ਮੈਂ ਆਪਣੇ ਹੱਥੀਂ ਇਹਨਾਂ ਭੈਣਾਂ ਦੇ ਵਿੱਚ ਆਵਾਂ ਤੇ ਭੈਣਾਂ ਨੂੰ ਸੰਧਾਰੇ ਦੇਵਾਂ। ਅਕਸਰ ਉਹਨਾਂ ਕੁੜੀਆਂ ਦੇ ਲਈ ਬਹੁਤ ਸੋਚਦੇ ਸੀ ਉਹ। ਸੋ ਅਸੀਂ ਉਹਨਾਂ ਦੇ ਬੋਲਾਂ ਨੂੰ ਹਮੇਸ਼ਾ ਹੀ ਆਪਣੇ ਜਿਹੜੇ ਵਾਅਦੇ ਸੀ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀ ਹੈ। ਸੋ ਮਾਤਾ ਜੀ ਨਾਲ ਅਸੀਂ ਵਾਅਦਾ ਕਰਿਆ ਸੀ ਵੀ ਮਾਤਾ ਜੀ, ਅਸੀਂ ਵੀਰੇ ਦਾ ਜਿਹੜਾ ਸੁਪਨਾ ਸੀ ਉਹ ਜ਼ਰੂਰ ਪੂਰਾ ਕਰਾਂਗੇ। ਤੁਸੀਂ ਦੇਖਿਆ, ਅਸੀਂ ਹਰ ਸਾਲ ਜਦੋਂ ਤੀਆਂ ਮਨਾਉਂਦੇ ਆ ਤਾਂ ਅਸੀਂ ਸਿੱਧੂ ਫੈਮਿਲੀ ਨੂੰ ਉਹ ਬੁਲਾ ਕੇ ਧੀਆਂ ਨੂੰ ਸੰਧਾਰੇ ਦਿੱਤੇ ਆ। ਅੱਜ ਲੋਹੜੀ ਦਾ ਤਿਉਹਾਰ ਆ ਸਾਡੇ ਲਈ, ਸਾਡੇ ਘਰ ਛੋਟਾ ਸਿੱਧੂ ਆਇਆ, ਛੋਟਾ ਸ਼ੁਭ ਆਇਆ, ਸਾਨੂੰ ਉਹਦੀ ਵੀ ਖੁਸ਼ੀ ਹੈ। ਅਸੀਂ ਇਹ ਲੋਹੜੀ ਹੈ ਜਿਹੜੀ ਉਹਨੂੰ ਸਮਰਪਿਤ ਹੈ ਸਾਡੀ ਲੋਹੜੀ। ਅਸੀਂ ਸਾਡੇ ਵੀਰੇ ਦੀ ਖੁਸ਼ੀ ਵੀ ਮਨਾ ਰਹੇ ਹਾਂ। ਅੱਜ ਅਸੀਂ ਪਹਿਲਾਂ ਸਾਡੇ ਛੋਟੇ ਸਿੱਧੂ ਦੀ ਲੋਹੜੀ ਦਾ ਜਿਹੜਾ ਚਾਅ ਗਾ, ਜਿਹੜਾ ਜਸ਼ਨ ਆ ਜਿਹੜਾ ਸੀ, ਉਹ ਇਹਨਾਂ ਧੀਆਂ ਦੇ ਵਿੱਚ ਹੀ ਅੱਜ ਉਹਨਾਂ ਦੀ ਲੋਹੜੀ ਦੇ ਉੱਤੇ ਇਹਨਾਂ ਪਿਆਰੀਆਂ ਧੀਆਂ ਨੂੰ ਲੋਹੜੀ ਵੀ ਦੇਣੀ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਮਾਤਾ ਜੀ ਨੂੰ ਸਾਡੇ ਛੋਟੇ ਸਿੱਧੂ ਦੀ, ਪਿਆਰੇ ਵੀਰੇ ਦੀ, ਪਿਆਰੇ ਸ਼ੁਭ ਦੀ ਜਿਹੜੀ ਪਹਿਲੀ ਲੋਹੜੀ ਹੈ, ਅਸੀਂ ਉਹ ਮਾਤਾ ਜੀ ਨੂੰ ਅਰਪਣ ਕਰਨ ਲੱਗੇ ਹਾਂ। ਸੋ ਮੈਂ ਕਹਾਂਗਾ ਵੀ ਮਿਊਜ਼ਿਕ ਦੀਆਂ ਧੁਨਾਂ ਦੇ ਨਾਲ ਛੋਟੇ ਸਿੱਧੂ ਦੇ ਲਈ ਲੋਹੜੀ।
ਹਾਂਜੀ।
ਮਾਵਾਂ।